ਨਮਸਕਾਰ ਸਾਥੀਓ, ਮੈਂ ਕਮਲ ਖੋਸਲਾ, state coordinator, Punjab Pradesh Congress committee, S C department. ਅੱਜ ਮੈਂ ਇਸ ਬਾਈਟ ਦੇ ਰਾਹੀਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਤੇਈ ਅਗਸਤ ਦੋ ਹਜ਼ਾਰ ਪੱਚੀ ਨੂੰ ਕਾਂਗਰਸ ਪਾਰਟੀ ਵੱਲੋਂ ਇੱਕ ਬਹੁਤ ਭਾਰੀ ਜਨਤਕ ਇਕੱਠ ਆਰਸੀ ਰਿਜ਼ੋਰਟ, ਨੌਸ਼ਹਿਰਾ ਰੋਡ, Mukerian ਵਿਖੇ ਸਵੇਰੇ ਦਸ ਵਜੇ ਸਾਡੇ ਸੀਨੀਅਰ ਕਾਂਗਰਸ ਲੀਡਰ ਸਰਬਜੋਤ ਸਿੰਘ ਸਾਬੀ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਰੱਖਿਆ ਗਿਆ ਹੈ। ਔਰ ਇਹ ਜਿਹੜਾ ਇਕੱਠ ਹੈ, ਉਹਦੇ ਵਿੱਚ ਮੈਂ ਤੁਹਾਨੂੰ ਆਪਣੇ ਤੌਰ ਤੇ ਦੱਸਣਾ ਚਾਹਾਂਗਾ ਕਿ ਮੌਜੂਦਾ ਸਰਕਾਰ ਜਿਹੜੀ ਆ, ਉਹਦੀਆਂ ਪਾਲਿਸੀਜ਼ ਉਹ ਕੋਈ ਜਨਤਾ ਦੇ ਹਿੱਤ ਦੀਆਂ ਪਾਲਿਸੀਆਂ ਨਹੀਂ। ਇਹ ਸਰਕਾਰ ਜਿਹੜੀ ਆ, ਇਹ ਹਰ ਫਰੰਟ ਤੇ ਫੇਲ ਸਾਬਤ ਹੋਈ ਆ। ਜਿਹੜੀ ਇਹ ਮਜ਼ਦੂਰ, ਕਿਸਾਨ, ਮੁਲਾਜ਼ਮ ਤੇ ਆਮ ਜਨਤਾ ਦੇ ਹਿੱਤ ਵਿੱਚ ਨਹੀਂ। ਇਸ ਕਰਕੇ ਇਹਨਾਂ ਨੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਬਣਾਈ ਸੀ, ਉਹ ਪਾਲਿਸੀ ਦਾ ਤਿੱਖਾ ਵਿਰੋਧ ਜਿਹੜਾ ਉਹ ਕਾਂਗਰਸ ਪਾਰਟੀ ਨੇ ਕੀਤਾ ਔਰ ਕਿਸਾਨਾਂ ਦਾ ਕੰਧੇ ਨਾਲ ਕੰਧਾ ਮਿਲਾ ਕੇ ਸਾਥ ਦਿੱਤਾ। ਤੇ ਮੈਂ ਬੇਨਤੀ ਕਰਾਂਗਾ ਆਪਣੇ ਇਲਾਕਾ ਨਿਵਾਸੀਆਂ ਨੂੰ ਕਿ ਇਹ ਜਿਹੜੀ ਜਨਤਕ ਇਕੱਠ ਜਾਂ ਰੈਲੀ ਹੋਣ ਜਾ ਰਹੀ ਆ, ਸਰਦਾਰ ਬਹਾਦਰ ਸਰਦਾਰ ਸਰਬਜੋਤ ਸਿੰਘ ਸਾਬੀ ਜੀ, ਉਹਨਾਂ ਦੀ ਅਗਵਾਈ 'ਚ ਹੋਣ ਜਾ ਰਹੀ ਹੈ ਰੈਲੀ, ਤੇਈ ਅਗਸਤ ਨੂੰ ਆਰਸੀ ਰਿਜ਼ੋਰਟ ਦੇ ਵਿੱਚ ਸਵੇਰੇ ਦਸ ਵਜੇ ਤੋਂ ਸ਼ੁਰੂ ਹੋਏਗੀ। ਔਰ ਸਾਡਾ ਕਾਂਗਰਸ ਦਾ ਜਿਹੜਾ ਹਾਈ ਕਮਾਂਡ ਹੈ, ਉਹ ਸਮੁੱਚਾ ਹਾਈ ਕਮਾਂਡ, ਸਾਡੀ ਲੀਡਰਸ਼ਿਪ ਜਿਹੜੀ ਆ, ਉਹ ਇਸ ਰੈਲੀ ਦੇ ਵਿੱਚ, ਇਸ ਜਨਤਕ ਇਕੱਠ ਦੇ ਵਿੱਚ ਪਹੁੰਚੇਗੀ ਔਰ ਇਹ ਜਿਹੜੀ ਸਰਕਾਰ ਆ, ਇਹਦੀ ਇਹਦੀ ਫੇਲੀਅਰ ਦੇ ਖੁਲਾਸੇ ਜਿਹੜੇ ਆ, ਉਹ ਸਾਡੇ ਲੀਡਰ ਸਾਹਿਬਾਨ ਕਰਨਗੇ। ਤੇ ਵੱਡੀ ਗਿਣਤੀ ਦੇ ਵਿੱਚ ਉਸ ਦਿਨ ਜਿਹੜੇ ਸਾਡੇ ਹਲਕੇ ਦੇ ਸਰਪੰਚ ਸਾਹਿਬਾਨ ਆ, ਮੈਂਬਰ ਪੰਚਾਇਤ ਆ, ਸੰਮਤੀ ਮੈਂਬਰ ਆ ਜਾਂ ਹੋਰ ਸਿਰ ਸਿਰ ਕੱਢ ਸ਼ਖਸੀਅਤਾਂ ਜਿਹੜੀਆਂ, ਉਹ ਕਾਂਗਰਸ ਪਾਰਟੀ ਦਾ ਪੱਲਾ ਫੜਨਗੀਆਂ ਔਰ ਉਹ ਵੀ ਸਰਬਜੋਤ ਸਿੰਘ ਜੀ ਸਾਬੀ, ਉਹਨਾਂ ਦੀ ਅਗਵਾਈ ਦੇ ਵਿੱਚ ਹੀ ਹੋਏਗਾ। ਸੋ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਆ ਕਿ ਆਓ ਬਦਲਾਅ ਦੇ ਇਸ ਮਾਹੌਲ ਵਿੱਚ, ਕਿਉਂਕਿ ਲੋਕ ਆਪਣੇ ਆਪ ਨੂੰ ਇਸ ਮੌਕੇ ਠੱਗਿਆ ਮਹਿਸੂਸ ਕਰ ਰਿਹਾ ਹੈ ਔਰ ਇਸ ਬਦਲਾਅ ਦੀ ਜਿਹੜੀ ਮਾਹੌਲ ਬਣਿਆ ਹੋਇਆ, ਉਹਦੇ ਵਿੱਚ ਆਪਾਂ ਕਿਸ ਰਸਤੇ ਨੂੰ ਪਕੜਨਾ ਹੈ, ਉਹ ਸਾਡੀ ਲੀਡਰਸ਼ਿਪ ਦੱਸੇਗੀ। ਤੇ ਤੁਸੀਂ ਸਾਰੇ ਹੀ ਤੇਈ ਅਗਸਤ ਨੂੰ ਪਲੀਜ਼ ਦਸ ਵਜੇ ਸਵੇਰੇ ਆਰਸੀ ਰਿਜ਼ੋਰਟ, ਨੌਸ਼ਹਿਰਾ ਰੋਡ, Mukerian ਵਿਖੇ ਪਹੁੰਚਣਾ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਦਾ ਇਕੱਠ ਹੋਊਗਾ, ਜਨਤਕ ਇਕੱਠ ਹੋਊਗਾ ਤੇ ਤੁਸੀਂ ਵੀ ਉਹਦੇ ਵਿੱਚ ਸ਼ਾਮਲ ਹੋਣਾ, ਜਿਹਦੇ 'ਚ ਮੈਂ ਕਾਂਗਰਸ ਨੂੰ ਪਿਆਰ ਕਰਨ ਵਾਲੇ ਲੋਕ, ਸਾਡੇ ਪੁਰਾਣੇ ਪਾਰਟੀ ਦੇ ਜਿਹੜੇ ਲੀਡਰ ਸਾਹਿਬਾਨ ਆ, ਕਿਉਂਕਿ ਉਹਨਾਂ ਨੇ ਵੀ ਇਸ ਪਾਰਟੀ ਦੀ ਸੇਵਾ ਜਿਹੜੀ ਆ ਉਹ ਬੜੇ ਲੰਬੇ ਸਮੇਂ ਤੱਕ ਕੀਤੀ ਹੈ, ਪੁਰਾਣੇ ਕਾਂਗਰਸੀ ਵਰਕਰਾਂ ਨੇ, ਟਕਸਾਲੀ ਲੋਕਾਂ ਨੇ, ਤੇ ਉਹ ਵੀ ਵੱਧ ਚੜ੍ਹ ਕੇ ਇਸ ਰੈਲੀ ਦੇ ਵਿੱਚ ਹਿੱਸਾ ਲੈ ਰਹੇ ਆ। ਸੋ ਮੇਰੀ ਬੇਨਤੀ ਆ ਸਾਰਿਆਂ ਨੂੰ, ਮੇਰੇ ਭਾਈਚਾਰੇ ਨੂੰ ਵੀ ਮੇਰੀ ਬੇਨਤੀ ਆ, ਮੇਰੀ ਕੌਮ ਦੇ ਲੋਕਾਂ ਨੂੰ ਵੀ ਮੇਰੀ ਬੇਨਤੀ ਆ ਕਿ ਤੁਸੀਂ ਸਾਰੇ ਕਾਂਗਰਸ ਨੂੰ ਪਿਆਰ ਕਰਨ ਵਾਲੇ ਆ ਤੇ ਹੁਣ ਵੀ ਤੇਈ ਅਗਸਤ ਨੂੰ ਤੁਸੀਂ ਭਰਵਾਂ ਹੁੰਗਾਰਾ ਦੇਣਾ ਤੇ ਮੇਰੀ ਜਿਹੜੀ ਬੇਨਤੀ ਆ ਉਹਨੂੰ ਸਵੀਕਾਰ ਕਰਨਾ। ਇਸ ਦੇ ਨਾਲ ਹੀ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ। ਜੈ ਹਿੰਦ।